क्यों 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 क्यों? Uh, मेरा नाम मन्नत है मैं पी सी ए ग्रीन को रिप्रेजेंट कर रही थी उसकी कैप्टन हूँ और इधर अमृतसर में मैं खेलने आई थी हमारा टू टी ट्वेंटी सीनियर्स टूर्नामेंट था कितने मैच हुए थे और आज फाइनल है क्यों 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 लग रहा है जीत के जिस हिसाब से हमने स्टार्टिंग हमारी हुई थी हमारी दो दो मैचेस हम बैक टू बैक हारे और उसके बाद अब फाइनल में आके और फाइनल जीत रहे हैं तो उससे बहुत बढ़िया लग रहा है तो वो चीज हमें बड़ी अच्छी लगी कि हमने अपने आप को इतना रखा कि हम आके आके हम फाइनल आके हम जीते हैं। और क्या देना चाहते हो कि जो लड़कियों को खेलने से रोकते हैं उनको क्या देना चाहते है? कि मतलब खेलने से मत रोको इधर कुछ ये नहीं है एक तरह से हम इधर आके हमें सीखने को ही मिलता है अपने मतलब लाइक कि सीखने को ही मिलता है और इधर आके हम ज़्यादा हम लोगों से इंटरेक्ट होते हैं कल्चर हर एक कल्चर के बारे में पता लगता है जैसे जैसे ऊपर खेलते हैं और लड़कियों को जितना हम सपोर्ट करेंगे एज अ प्लेयर या एज अ जैसे भी तो मतलब बहुत ही बढ़िया रहेगा कि मतलब कि हम इधर है क्रिकेट के मैच जितने भी होते हैं टफ होते हैं आप इस टूर्नामेंट में खेलने के लिए आए कितना टफ था और आज फाइनल भी जीते कितना टफ था मतलब हर मैच हमारे लिए कॉम्पिटिटिव था लास्ट लास्ट बॉल तक लास्ट लास्ट मतलब लास्ट लास्ट बॉल तक तो हमें रिजल्ट्स का कोई आइडिया नहीं था कि क्या चीज़ है लास्ट बॉल पे ही हमें पता लगता था क्या रिजल्ट आएगा क्या चीज़ है बट हमने उस चीज़ का हमने प्रेशर नहीं लिया और हम अपना बेस्ट उधर हम अंदर अपना बेस्ट देते रहे एज अ यूनिट एज अ टीम का नाम क्या है हमारी टीम का नाम पी ग्रीन है ਸਿੱਖ ਤੁਹਾਨੂੰ ਸਾਰਾ ਕੰਮ ਚੁੱਕੇ ਲੱਗਣਾ ਯਾਰ ਉਹਦੇ ਚੁੱਕੀ ਲਾਵਾਂਗੇ ਤੁੜੀਆਂ ਭਾਈ ਥੜੇ ਗਾ ਹਾਜੀ ਸਾਹਿਬ ਨਾਂ ਗੋਲ ਕੇ ਜਿਹੜਾ ਆਪਣਾ ਸੱਚੀ ਗਾਲ ਜੀ ਪਹਿਲੇ ਤਾਂ ਸਾਰੇ মিডিਆ ਭਰਾਵਾਂ ਨੂੰ ਆਇਆ ਨੂੰ ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਕੀਮਤੀ ਸਮਾਂ ਕੱਟ ਕੇ ਆਏ ਹੋ ਤੇ ਤੁਹਾਡਾ ਜਿਹੜਾ ਮੇਰਾ ਸਫਰ ਹੈ ਤੁਹਾਡੇ ਨਾਲ ਹੀ ਸ਼ੁਰੂ ਹੋਇਆ ਸੀ ਅੱਜ ਫਰਸਟ ਮੈਚ ਤੁਹਾਨੂੰ ਮੈਂ ਜਸਦਨ ਅੱਪਾ ਮੈਂ ਜੁਆਇਨ ਕੀਤਾ ਸੀ ਮੈਂ ਕਿਹਾ ਸੀ ਕਿ ਅੰਮ੍ਰਿਤਸਰ ਆਉਣ ਦੇ ਟਾਈਮ ਦੇ ਵਿੱਚ ਇੱਥੇ ਚੰਗੇ ਲੈਵਲ ਤੇ ਮੈਚ ਕਰਾਵਾਂਗੇ ਇੱਥੇ ਦੇਖੋ ਫਰਸਟ ਟਾਈਮ ਇਨ ਅੰਮ੍ਰਿਤਸਰ ਪੰਜਾਬ ਕ੍ਰਿਕਟਰਸ ਵੱਲੋਂ T20 ਔਮਨ ਲੀਗ ਹੋ ਰਹੀ ਹੈ ਜਿਹਦੇ ਵਿੱਚ ਸਾਡੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਪੀਸੀਏ ਦੇ ਸਾਡੇ ਇੱਥੇ ਆਏ ਨੇ ਉਹਨਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਵਾਰਮ ਵੈਲਕਮ ਕਰਦੇ ਹਾਂ ਤੇ ਤੁਸੀਂ ਦੇਖੋ ਕਿ ਪਹਿਲੀ ਵਾਰੀ ਸਾਡੇ ਇੱਥੇ ਧੀਆਂ ਨੂੰ ਅਸੀਂ ਪ੍ਰਮੋਟ ਕੀਤਾ ਬਹੁਤ ਅੱਛਾ ਉਹਨਾਂ ਦਾ ਉਤਸ਼ਾਹ ਵਧਿਆ ਅੱਜ ਪੇਰੈਂਟਸ ਨੇ ਵੀ ਸਾਡੇ ਨਾਲ ਗੱਲ ਕੀਤੀ ਕਿ ਧੀਆਂ ਨੂੰ ਮੌਕਾ ਮਿਲਿਆ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਧੀਆਂ ਕਿਸੇ ਨਾਲੋਂ ਘੱਟ ਨਹੀਂ ਗਈਆਂ ਧੀਆਂ ਨੂੰ ਵੀ ਮੌਕਾ ਮਿਲਿਆ ਇਸ ਕਰਕੇ ਆਨ ਵਾਲੇ ਟਾਈਮ ਵਿੱਚ ਤੁਸੀਂ ਦੇਖਣਾ ਇਹੀ ਜਿਹੜੀਆਂ ਸਾਡੀਆਂ ਧੀਆ ਹੋਣਗੀਆਂ ਪੰਜਾਬ ਵੱਲੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਨਗੀਆਂ ਆਉਣ ਵਾਲੇ ਟਾਈਮ ਦੇ ਵਿੱਚ ਅੱਛਾ ਪਲੈਟਫਾਰਮ ਉਹਨਾਂ ਨੂੰ ਬੜਾ ਵਧੀਆ ਮਿਲਿਆ ਪੀਸੀਆ ਦਾ ਪੂਰਾ ਸਹਿਯੋਗ ਹੈ ਹਰ ਪਾਸਿਓਂ ਪੀਸੀਆ ਸਾਨੂੰ ਕੋਆਪਰੇਟ ਕਰ ਰਿਹਾ ਕਿਸੇ ਚੀਜ਼ ਦੀ ਕੋਈ ਕਮੀ ਪੈਛੀ ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਇਹ ਚ ਇੰਪਰੂਵਮੈਂਟ ਕਰਕੇ ਦਿਖਾਵਾਂਗੇ ਗਾਂਧੀ ਗਰਾਊਂਡ ਦੇ ਵਿੱਚ ਇਹ ਲੜਕੀਆਂ ਦਾ ਜਿਹੜਾ ਕਿਸੇ ਮਤ ਪਹਿਲੀ ਵਾਰ ਹੀ ਕਰਾਇਆ ਗਿਆ ਇਸ ਤੋਂ ਪਹਿਲਾਂ ਵੀ ਹੋਈ ਨਹੀਂ ਨਹੀਂ ਫਸਟ ਟਾਈਮ ਇਨਾ ਮਰੇ ਸਰ ਗਾਂਧੀ ਗਰਾਊਂਡ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ ਊਮਨ ਲੀਗ ਫਸਟ ਟਾਈਮ ਹੋ ਰਹੀ ਮਲੇ ਪੂਰੇ ਪੰਜਾਬ ਦੇ ਵਿੱਚੋਂ ਨਾ ਜਿੰਨੇ ਜ਼ਿਲ੍ਹੇ ਨੇ ਉਹਨਾਂ ਚੋਂ 5-5 ਬੱਚਿਆਂ ਨੂੰ ਹਰ ਇੱਕ ਜ਼ਿਲ੍ਹੇ ਚੋਂ ਲੈ ਕੇ ਚਾਰ ਟੀਮਾਂ ਭਰਾਈਆਂ ਸੀ ਫਾਈਨਲ ਉਹਦੇ ਦੋ ਟੀਮਾਂ ਅੱਜ ਜਿਹੜੀਆਂ ਫਾਈਨਲ ਹੋਈਆਂ ਇਹਨਾਂ ਚ ਜਿਹੜੀ ਅੱਜ ਫਾਈਨਲ ਜਿੱਤੇਗੀ ਉਹਨੂੰ ਅਸੀਂ ਸਾਡੇ ਵਾਈਸ ਪਾਇਰਨ ਡਾਇਰ ਉਹਨਾਂ ਵੱਲੋਂ ਸਨਮਾਨਿਤ ਕਰਾਵਾਂਗੇ ਇਹ 10 ਦਿਨ ਚੱਲਿਆ ਜੀ ਹਾਂ ਇੱਕ ਤਰੀਕ ਪੀਸੀਆ ਵੱਲੋਂ ਹਰ ਸਹਿਯੋਗ ਹੈ ਹਰ ਫੈਸਿਲਿਟੀ ਪੀਸੀਆ ਪ੍ਰੋਵਾਈਡ ਕਰ ਰਹੀ ਹੈ ਉਹਨਾਂ ਦੀ ਟੀਮ ਉਹਨਾਂ ਦਾ ਸਿਸਟਮ ਸਾਰਾ ਪੀਸੀਆ ਵੱਲੋਂ ਇੱਥੇ ਆਇਆ ਹੋਇਆ ਤੇ ਮੇਰੀ ਰਿਕਵੈਸਟ ਵੀ ਹੈ ਕਿ ਆਨ ਟਾਈਮ ਦੇ ਵਿੱਚ ਦੇਖਣਾ ਕਿ ਸਾਰੇ ਤੁਹਾਡਾ ਸਹਿਯੋਗ ਰਹੇ ਮੀਡੀਆ ਨੇ ਬੜਾ ਪ੍ਰਮੋਟ ਕੀਤਾ ਕਿਉਂਕਿ ਉਹ ਵੀ ਚਾਹੁੰਦੇ ਨੇ ਮੀਡੀਆ ਵੀ ਚਾਹੁੰਦਾ ਕਿ ਜਿਹੜਾ ਅੰਮ੍ਰਿਤਸਰ ਹੈ ਸਾਡਾ ਜਿਹੜਾ ਸਾਡਾ ਮੱਝ ਦੀ ਧਰਤੀ ਹੈ ਮਜੈਲ ਹੈ ਚਾਹੀ ਉੱਥੇ ਮੁੰਡੇ ਹੈ ਚਾਹੀ ਕੁੜੀਆਂ ਜਿਹੜੀਆਂ ਇੱਥੇ ਸਾਡੇ ਸਪੋਰਟਸ ਨਾਲ ਜਾਣੀਆਂ ਜਾਂਦੀਆਂ ਕਿਉਂਕਿ ਸਪੋਰਟਸ ਇੱਕ ਐਸੀ ਚੀਜ਼ ਹੈ ਸਪੋਰਟਸ ਦੇ ਨਾਲ ਬੱਚੇ ਨੂੰ ਜੇ ਪਿਆਰ ਹੋ ਜਾਏ ਆਪਣੇ ਸਰੀਰ ਨਾਲ ਜੇ ਪਿਆਰ ਹੋ ਜਾਏ ਉਹ ਨਸ਼ੇ ਤੋਂ ਦੂਰ ਹੁੰਦਾ ਹੈ ਅਸੀਂ ਜੇ ਇੱਕ ਸਪੋਰਟਸ ਪ੍ਰਮੋਟ ਕਰਾਂਗੇ ਤਾਂ ਹੀ ਨਸ਼ਾ ਅਸੀਂ ਪੰਜਾਬ ਚੋਂ ਖਤਮ ਕਰ ਸਕਾਂਗੇ ਮਾਪਿਓ ਮਾਪਿਓ ਨੂੰ ਮੈਂ ਐਪਰੀਸ਼ੀਏਟ ਕਰ ਰਿਹਾ ਕਿ ਜਿਹੜੇ ਆਪਣੀਆਂ ਧੀਆ ਨੂੰ ਲੈ ਕੇ ਪੂਰਾ ਸਹਿਯੋਗ ਕਰ ਰਹੇ ਨੇ ਕਿਉਂਕਿ ਉਹ ਧੀਆ ਨਹੀਂ ਰਹਿ ਗਈਆਂ ਜਦੋਂ ਮਾਪਿਓ ਸਹਿਯੋਗ ਨਹੀਂ ਕਰਦੇ ਸੀ ਹੁਣ ਪੂਰਾ ਮਾਪਿਓ ਸਹਿਯੋਗ ਕਰ ਰਹੇ ਨੇ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਨੇ ਬੱਚਿਆਂ ਨੂੰ ਹਰ ਪਾਸੇ ਦਾ ਮੋਢੇ ਦਾ ਮੋਢਾ ਜੋੜ ਕੇ ਪੇਰੈਂਟਸ ਨਾਲ ਖੜੇ ਨੇ ਮੈਂ ਇਸ ਚੀਜ਼ ਦਾ ਬੜਾ ਐਪਰੀਸ਼ੀਏਟ ਕਰਦਾ ਪੇਰੈਂਟਸ ਨੂੰ ਤੇ ਆਨ ਦੇ ਟਾਈਮ ਦੇ ਵਿੱਚ ਇਹ ਪੇਰੈਂਟਸ ਆ ਜਿਸ ਵਿੱਚ ਪਿਆਰ ਬੱਚਿਆਂ ਨੂੰ ਮਿਲ ਰਿਹਾ ਇਸ ਤਰ੍ਹਾਂ ਹੀ ਦੇਖਣਾ ਤੁਸੀਂ ਅੰਮ੍ਰਿਤਸਰ ਮਾਝੇ ਧਰਤੀ ਬੜੇ 8 9 ਪਲੇਅਰ ਇੰਡੀਆ ਦੇ ਇਥੋਂ ਮਿਲੇ ਆ ਆਨ ਦੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਇਥੋਂ ਪਲੇਅਰ ਮਿਲਣਗੇ ਠੀਕ ਹੈ ਜੀ ਥੈਂਕ ਯੂ ਇਸ ਮੌਕੇ ਮ PCH。 ਪ੍ਰਸ਼ੀਧ ਦਿਨਾਚ ਮੈਨੂੰ ਵਾਈਸ ਪ੍ਰੈਜ਼ੀਡੈਂਟ ਲਾਇਆ ਤੇ ਉਸ ਤੋਂ ਬਾਅਦ ਪਹਿਲੀ ਮੇਰੀ ਫੇਰੀ ਅਮਰitsar ਦੀ ਖਾਸ ਤੌਰ ਤੇ ਨਵਜੋਥਰਾ ਨਾਲ ਮੇਰੀ ਗੱਲ ਹੋਈ ਸੀ ਤੇ T20 ਦਾ ਜਿਹੜਾ ਮੈਚ ਹੈ ਉਹ ਮੇਰੀ ਦੇਖਣ ਦੀ ਉਤਸਕਤਾ ਸੀ ਤੇ ਨਾਲ ਜਿਹੜੇ ਸਾਥੀ ਸਾਡੀ ਇੱਥੇ ਦੀ ਕ੍ਰਿਕਟ ਐਸੋਸੀਏਸ਼ਨ ਆ ਉਹਨਾਂ ਦੇ ਨਾਲ ਉਹਨਾਂ ਦੀ ਹੌਸਲਾ افزਾਈ ਵੀ ਕੋਆਰਡੀਨੇਸ਼ਨ ਵੀ ਆਪਸ ਵਿੱਚ ਕਿਉਂਕਿ ਜਿਹੜਾ ਬੜਾ ਡੈਮੋਕਰੈਟਿਕ ਸਟਰਕਚਰ ਆ ਕਿ ਡਿਸਟ੍ਰਿਕਟ ਯੂਨਿਟਸ ਹੁੰਦੇ ਆ ਫਿਰ ਸਟੇਟ ਯੂਨਿਟ ਹੁੰਦਾ ਹੈ ਪੀਸੀਆ ਦਾ ਸੋ ਉਹਨਾਂ ਦੀ ਆਪਸੀ ਕੋਆਰਡੀਨੇਸ਼ਨ ਦੇ ਲਈ ਬੱਚਿਆਂ ਨੂੰ ਸ਼ਾਬਾਸ਼ ਦੇਣ ਦੇ ਲਈ ਉਹਨਾਂ ਪੇਰੈਂਟਸ ਨੂੰ ਇਨਕਰੇਜ ਕਰਨ ਲਈ ਜਿਹੜੇ ਆਪਣੇ ਜੀਵਨ ਚੋਂ ਸਮਾਂ ਕੱਢ ਕੇ ਬੱਚਿਆਂ ਨੂੰ ਖੇਡਾਂ ਚ ਲਾਉਂਦੇ ਆ ਇਹਦੇ ਨਾਲ ਜੋ ਵੀ ਉਹ ਬੱਚੇ ਤਿਆਰ ਕਰਦੇ ਉਹ ਸਾਡੇ ਦੇਸ਼ ਦਾ ਸਾਡੇ ਪੰਜਾਬ ਦਾ ਜਿਹੜਾ ਅਸਲੀ ਵੈਲਥ ਆ ਉਹ ਤਿਆਰ ਹੋ ਰਿਹਾ ਸਭ ਤੋਂ ਜ਼ਰੂਰੀ ਹੈ ਇਸ ਵੇਲੇ ਕਿ ਬੱਚਿਆਂ ਦੀ ਜਿਹੜੀ ਈਵਨਿੰਗ ਆ ਬੱਚਿਆਂ ਦੀ એનર્ਜੀ ਆ ਚੈਨਲਾਈਜ਼ ਕੀਤੀ ਜਾਵੇ ਜਦੋਂ ਬੱਚੇ ਸਪੋਰਟਸ ਵਿੱਚ ਪੈ ਜਾਂਦੇ ਆ ਤਾਂ ਬੱਚਿਆਂ ਦੀ એનર્ਜੀ ਚੈਨਲਾਈਜ਼ ਹੋ ਜਾਂਦੀ ਆ ਔਰ ਜਿਹੜਾ ਉਹਨਾਂ ਦਾ ਟਾਈਮ ਆ ਉਹ ਚੰਗੇ ਪਾਸੇ ਲੱਗਣਾ ਸ਼ੁਰੂ ਹੋ ਜਾਂਦਾ ਸੋ ਮੈਂ ਇਹਨਾਂ ਦੇ ਲਈ ਸਾਰੀ ਜਿਹੜੀ ਲੋਕਲ ਕਮੇਟੀ ਆ ਉਹਨਾਂ ਨੂੰ ਵੀ ਔਰ ਉਹਨਾਂ ਪੇਰੈਂਟਸ ਨੂੰ ਵੀ ਵਧਾਈ ਦੇਣਾ ਔਰ ਬੱਚਿਆਂ ਨੂੰ ਬਹੁਤ ਬਹੁਤ ਸ਼ਾਬਾਸ਼ ਸਰ ਪਹਿਲੀ ਵਾਰੀ ਅੰਮ੍ਰਿਤਸਰ ਦੇ ਵਿੱਚ ਲੜਕੀਆਂ ਦਾ ਜਿਹੜਾ ਟੂਰਨਾਮੈਂਟ ਹੈ ਉਹ ਕਰਵਾਇਆ ਜਾ ਰਿਹਾ ਕਿਸ ਪੱਧਰ ਤੇ ਕਰਵਾਇਆ ਜਾ ਰਿਹਾ ਤੇ ਸਾਰੀਆਂ ਟੀਮਾਂ ਜੋ ਪੰਜਾਬ ਤੋਂ ਜਾਂ ਤੋਂ ਪੰਜਾਬ ਤੋਂ ਬਾਹਰ ਵੀ ਨੇ ਇਹਦੇ ਬਾਰੇ ਤਾਂ ਖੁਚਾ ਦਾ ਡਿਟੇਲਿੰਗ ਤਾਂ ਜਿਹੜੀ ਉਹ ਮੈਨੇਜਮੈਂਟ ਦੇਗੀ ਪਰ ਮੇਰਾ ਇਹ ਕਹਿਣਾ ਹੈ ਵੀ ਦੇਖੋ ਲੜਕੇ ਲੜਕੀਆਂ ਸਭ ਬੱਚੇ ਆ ਸਾਡੇ ਲਈ ਸਾਡੇ ਮੈਂ ਤਾਂ ਉਹਨਾਂ ਨੂੰ ਬੱਚਿਆਂ ਦੇ ਰੂਪ ਵਿੱਚ ਦੇਖਦਾ ਕਿ ਲੜਕੀਆਂ ਦਾ ਹੋ ਰਿਹਾ ਇੱਕ ਉਤਸੁਕਤਾ ਨਹੀਂ ਹੈ ਲੜਕੀਆਂ ਦਾ ਹੋ ਰਿਹਾ ਇੱਕ ਮੈਂ ਦੇਖਦਾ ਕਿ ਔਰਤ ਜਿਹੜੀ ਫੀਮੇਲ ਇਹ ਦੁਨੀਆ ਦੀ 50% ਪਪੂਲੇਸ਼ਨ ਆ ਮੈਂ ਕਦੇ ਵੀ ਇਹਨੂੰ ਔਰਤ ਨੂੰ ਜਾਂ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਜਿਹੜੇ ਮੇ ਤਾਂ ਛੋਟੇ ਬੱਚੇ ਆ ਜਿਹਵੇਂ ਤਾਂ ਛੋਟੇ ਉਹਨਾਂ ਨੂੰ ਵੰਡ ਕੇ ਨਹੀਂ ਵੇਖਦਾ ਮੈਂ ਇਸ ਇਦਾਂ ਦੇਖਦਾ ਕਿ ਇਹ ਸਾਡੇ ਦੇਸ਼ ਦਾ ਐਸੈਟ ਆ ਮਰਦ ਤੇ ਔਰਤ ਚ ਬੱਚੇ ਦੀ ਧੀ ਤੇ ਪੁੱਤਰ ਚ ਕੋਈ ਫਰਕ ਨਹੀਂ ਹੈ ਦੋਵੇਂ ਖੇਡਣ ਦੋਵੇਂ ਅੱਗੇ ਵਧਣ ਕਿਉਂਕਿ ਦੁਨੀਆ ਜਿਹੜੀ ਆ ਉਹ ਤਾਂ ਹੀ ਤਰੱਕੀ ਹੋਏਗੀ ਤਾਂ ਹੀ ਅਸੀਂ ਕਾਬਜ਼ ਹੋਵਾਂਗੇ ਜੇ ਅਸੀਂ ਜੇ ਅਸੀਂ 50% ਜਿਹੜੀ ਪਾਪੂਲੇਸ਼ਨ ਆ ਉਹਨਾਂ ਨੂੰ ਕਰੇਜ ਨਹੀਂ ਕੀਤਾ ਤਾਂ ਅਸੀਂ ਅੱਧਾ ਜੰਗ ਅੱਧੀ ਤਾਕਤ ਤਾਂ ਲੂਜ਼ ਕਰ ਦਾਂਗੇ ਸੋ ਆਮ ਵੈਰੀ ਹੈਪੀ ਕਿ ਟੂਰਨਾਮੈਂਟ ਹੋ ਰਿਹਾ ਸਰ ਏਸ਼ੀਆ ਕੱਪ ਹੋ ਰਿਹਾ ਹੈ ਇੰਡੀਆ ਦੀ ਟੀਮ ਦਾ ਅਗਲਾ ਮੈਚ ਪਾਕਿਸਤਾਨ ਦੇ ਨਾਲ ਆ ਕਿਵੇਂ ਦੇਖਦੇ ਜੋ ਮੈਚ ਨੂੰ ਕੱਲ ਇੰਡੀਆ ਦਾ ਇੱਕ ਮੈਚ ਇੱਕਤਰਫਾ ਜਿੱਤ ਲਈ ਇੰਡੀਆ ਨੇ ਤੇ ਕਿੰਨੇ ਦੇਖਦੇ ਜੇ ਕੀ ਜਾਣਾ ਚਾਹੁੰਦੇ ਜੇ ਤੋ ਚੰਗੀ ਗੱਲ ਹੀ ਆ ਜੀ ਪੰਛੀ ਹੋਣ ਪਰਦੇਸੀ ਹੋਣ ਗਾਇਕ ਹੋਣ ਗੀਤਕਾਰ ਹੋਣ ਸੰਗੀਤਕਾਰ ਹੋਣ ਖਿਡਾਰੀ ਹੋਣ ਕਲਾਵਾਨ ਲੋਕ ਹੋਣ ਇਹਨਾਂ ਨੂੰ ਕੋਈ ਹੱਦਾਂ ਸਰਹੱਦਾਂ ਦਾ ਮਤਲਬ ਨਹੀਂ ਹੈ ਆਪਣੇ ਆਪਣੇ ਦੇਸ਼ ਦੇ ਪ੍ਰਤੀ ਵਫਾਦਾਰੀ ਸਦਾ ਰਹਿੰਦੀ ਆ ਉਹ ਰਹਿਣੀ ਵੀ ਚਾਹੀਦੀ ਆ ਜਿਸ ਦੇਸ਼ 'ਚ ਤੁਸੀਂ ਜੰਮੇ ਹੋ ਜਿਹਦੇ ਸੱਭਿਆਚਾਰ ਤੁਸੀਂ ਪੜ੍ਹੇ ਹੋ ਜਿਹਦਾ ਅੰਨ ਤੁਸੀਂ ਖਾ ਰਹੇ ਹੋ ਜਿਹਦਾ ਪਾਣੀ ਤੁਸੀਂ ਪੀ ਰਹੇ ਹੋ ਜਿਹਦੀ ਹਵਾ ਹੀ ਤੁਸੀਂ ਸਾਹ ਲੈ ਰਹੇ ਹੋ ਉਹਦੇ ਨਾਲ ਵਫਾਦਾਰੀ ਤੁਹਾਡੇ ਅੰਤ ਤੱਕ ਤੁਹਾਡੇ ਰੋਮ ਰੋਮ ਚ ਭਰੀ ਹੋਣੀ ਚਾਹੀਦੀ ਆ ਪਰ ਲੇਕ ਨਾਲ ਦੀ ਨਾਲ ਆਪਣੇ ਆਲੇ ਦੁਆਲੇ ਲੋਕਾਂ ਨਾਲ ਚੰਗੀ ਮਿਲਵਟਨ ਚੰਗਾ ਭਾਈਚਾਰਾ ਜਿਹੜਾ ਹੈ ਇਦਾਂ ਚੰਗਾ ਵਾਤਾਵਰਨ ਤੇ ਚੰਗਾ ਵਿਸ਼ਵਾਸੀ ਸਿਰਜ ਸਕਦੇ ਆ ਸ੍ਰੀ ਸ਼ੇਖ ਸ਼ਰਮਾ ਅੰਮ੍ਰਿਤਸਰ ਦੇ ਨੇ ਇੱਥੇ ਹੀ ਖੇលਦੇ ਰਹੇ ਇੱਥੇ ਹੀ ਪ੍ਰੈਕਟਿਸ ਕਰਦੇ ਰਹੇ ਨੇ 2020 ਦੇ ਵਿੱਚ ਇੱਕ ਨੰਬਰ ਦੇ ਬੈਟਮੈਨ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੇ ਪੰਜਾਬ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦ ਆ ਇੱਥੋਂ ਦੇ ਜਿਹੜੇ ਬੱਚੇ ਖੇਡਣ ਆਂਦੇ ਨੇ ਉਹਨਾਂ ਨੂੰ ਦੇਖਣਾ ਚਾਹੁੰਦੇ ਨੇ ਕੀ ਮੈਸੇਜ ਦੇਣਾ ਚਾਹੁੰਦੇ ਦੇਖੋ ਉਹਨਾਂ ਨੂੰ ਸ਼ਾਬਾਸ਼ ਆ ਕਿ ਜਿਹੜੇ ਇਸ ਤਰ੍ਹਾਂ ਇੰਨੇ ਵੱਡੇ ਪੱਧਰ ਤੇ ਇਸ ਗਰਾਊਂਡ ਚੋਂ ਨਿਕਲ ਕੇ ਜਿਹੜੇ ਪਲੇਅਰ ਗਏ ਆ ਇੰਨੇ ਵੱਡੇ ਸਟੈਂਡਰਡ ਤੇ ਇੰਨੇ ਅਚੀਵਮੈਂਟ ਆ ਇੰਡੀਆ ਦੇ ਵਿੱਚ ਸੋ ਉਹਨਾਂ ਨੂੰ ਵੀ ਵਧਾਈ ਸ਼ਾਬਾਸ਼ ਆ ਕਿ ਇਹ ਮਿੱਟੀ ਦੀ ਮਿੱਟੀ ਚੋਂ ਤੁਸੀਂ ਸਿੱਧਿਓ ਮਿੱਟੀ ਨੇ ਤੁਹਾਨੂੰ ਸਿੱਧਿਆ ਤੁਸੀਂ ਆਓ ਜਾਓ ਆਪਣੇ ਵਰਗੇ ਹੋਰ ਬੱਚੇ ਪੈਦਾ ਕਰੋ ਦੇਖੋ ਜਦੋਂ ਕੋਈ ਬੰਦਾ ਡਿਵੈਲਪ ਹੋ ਜਾਂਦਾ ਕਿਸੇ ਚੀਜ਼ ਚੋਂ ਐਸਟੈਬਲਿਸ਼ ਹੋ ਜਾਂਦਾ ਫਿਰ ਉਹ ਬ੍ਰਿਜ ਬਣ ਜਾਂਦਾ ਆਪਣੇ ਬਜ਼ੁਰਗਾਂ ਤੇ ਆਪਣੇ ਆਉਣ ਵਾਲੀ ਪੀੜ੍ਹੀ ਦੇ ਵਿਚਕਾਰ ਸੋ ਆਈ ਥਿੰਕ ਜਿਨੇ ਵੀ ਐਸਟੈਬਲਿਸ਼ਡ ਪਲੇਅਰ ਨੇ ਐਸਟੈਬਲਿਸ਼ਡ ਆਰਟਿਸਟ ਨੇ ਐਸਟੈਬਲਿਸ਼ਡ ਲੋਕ ਨੇ ਨਾਉ ਦੇਅਰ ਦੇ ਸ਼ੁਡ ਵਰਕ ਲਾਈਕ ਅ ਬ੍ਰਿਜ ਬਿਟਵੀਨ ਦੀ ਕਮਿੰਗ ਜਨਰੇਸ਼ਨ ਐਂਡ ਦੀ ਐਸਟੈਬਲਿਸ਼ਡ ਜਨਰੇਸ਼ਨ ਸੋ ਸ਼ੇਜੀ ਜੀ ਬਾਰੇ ਕੀ ਕਹੋਗੇ ਫਸਟ ਟਾਈਮ ਊਮੈਨ ਮੂਵਿੰਗ ਇਨ ਜੋਸੀ ਬੋਲੀ ਕੀ ਗਾਣਾ ਚਾਹੋਗੇ ਤੁਹਾਨੂੰ ਸ਼ਾਬਾਸ਼ ਤਾਲੇ ਹੀ ਕਾਂਗੇ ਹੋਰ ਕਰੋ ਪੂਰੀ ਪੀਸੀਏ ਨਾਲ ਆ ਤੇ ਜਿੰਨਾ ਵੀ ਸਮਰਥਨ ਇਹਨਾਂ ਨੂੰ ਪੀਸੀਓ ਚਾਹੀਦਾ ਪੀਸੀਆ ਦਾ ਜਿਹੜਾ ਪਰਪਸ ਹੈ ਉਹ ਇਹੀ ਆ ਕਿ ক্রিকেট ਬੜੀ ਅੱਛੀ ਗੇਮ ਆ ਇਹਦੇ ਇਹਨੂੰ ਗਰਾਊਂਡ ਲੈਵਲ ਤੱਕ ਪਿਛਲੇ ਦਿਨੀ ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਸੀ ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਮੇਰਾ ਮੇਰੇ ਬੜੇ ਲੰਬੇ ਜੀਵਨ ਦੇ ਤਜਰਬੇ ਚੋਂ ਇਹੀ ਨਿਕਲਿਆ ਕਿ ਦੁਨੀਆ ਦੇ ਚਾਹੇ ਸ਼੍ਰੀਲੰਕਾ ਆ ਜਾਂ ਹੋਰ ਦੇਸ਼ ਆ ਜਾਂ ਭਾਰਤ ਆ ਜਿਹੜੇ ਪਲੇਅਰ ਪਿੰਡਾਂ ਚੋਂ ਆਇਆ ਜਿਹੜੇ ਪਲੇਅਰ ਆ ਫੰਟਫ ਜੀਵਨ ਚੋਂ ਆਇਆ ਉਹਨਾਂ ਦੀ ਸਟਰੈਂਥ ਜਿਹੜੀ ਆ ਬਹੁਤ ਜ਼ਿਆਦਾ ਹੁੰਦੀ ਆ ਤੇ ਆਉਣ ਵਾਲੇ ਸਮੇਂ ਚ ਸੀਐਮ ਸਾਹਿਬ ਦੀ ਸਲਾਹ ਆ ਸੀਐਮ ਸਾਹਿਬ ਦੇ ਆਦੇਸ਼ ਆ ਕਿ ਅਸੀਂ ਪੰਜਾਬ ਚ ਕੁਝ ਇਸ ਤਰ੍ਹਾਂ ਦੀ ਕਰਾਂਗੇ ਕਿ ਪਿੰਡਾਂ ਚੋਂ ਪਲੇਅਰ ਕੱਢ ਕੱਢ ਕੇ ਲੈ ਆਈਏ ਉਹਨਾਂ ਨੂੰ ਉਸ ਤਰ੍ਹਾਂ ਦੇ ਇਨਫਰਾਸਟ੍ਰਕਚਰ ਉਸ ਤਰ੍ਹਾਂ ਦੀ ਫੈਸਿਲਿਟੀਆਂ ਦੇਏ ਤਾਂ ਕਿ ਜਿਹੜੇ ਲੋਕਾਂ ਲਈ ਅਪੋਰਚ्युनिटी ਉਹ ਲੈਣ ਲਈ ਨਾ ਉਹਨਾਂ ਅਪੋਰਚ्युनिटी ਉਹਨਾਂ ਦੇ ਘਰ ਜਾਵੇ ਸੋ ਇਸ ਤਰ੍ਹਾਂ ਦੇ ਪਲਾਨ ਜਿਹੜਾ ਬਣਦਾ ਗਰਾਊਂਡ ਦੀਆਂ ਕਾਫੀ ਕਮੀਆਂ ਇੱਕ ਗਾਂਧੀ ਗਰਾਊਂਡ ਵਿਖਦੀ ਹੈ ਉਸ ਤੋਂ ਬਾਅਦ ਕੋਈ ਕ੍ਰਿਕਟ ਗਰਾਊਂਡ ਨਹੀਂ ਹੈ ਸੋ ਵੀ ਹੈਵ ਆਲਰੇਡੀ ਅ ਪਲਾਨ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਨਾ ਕੋਈ ਵੱਡਾ ਸਟੇਡੀਅਮ ਕੋਈ ਨਾ ਕੋਈ ਚੀਜ਼ ਜ਼ਰੂਰ ਤਿਆਰ ਕੀਤੀ ਜਾਵੇ ਅੰਮ੍ਰਿਤਸਰ ਇੱਕ ਗੁਰੂ ਕੀ ਨਗਰੀ ਆ ਬੜੀ ਭਾਗਾ ਵਾਲੀ ਨਗਰੀ ਹੈ ਇਸ ਧਰਤੀ ਤੇ ਆਉਣਾ ਧਰਤੀ ਤੇ ਰਹਿਣਾ ਧਰਤੀ ਤੇ ਜੀਣਾ ਮਾਸਟਰ ਦਾ ਸਭ ਤੋਂ ਚੰਗੀ ਕਿਸਮਤ ਵਾਲਾ ਬੰਦਾ ਜਿਹੜਾ ਇਸ ਧਰਤੀ ਤੇ ਰਹਿੰਦਾ ਹਰ ਵਿਅਕਤੀ ਦੇ ਲਈ ਸਤਿਕਾਰ ਜਿਹੜੇ ਇਸ ਧਰਤੀ ਨੂੰ ਜਿੱਥੇ ਗੁਰੂਆਂ ਦੀ ਚਰਨਛੋਪਾ ਪ੍ਰਾਪਤ ਹੈ ਇਸ ਥਾਨੋਂ ਤੋਂ ਉਹਦੇ ਲਈ ਇਹੀ ਆ ਜਦੋਂ ਵੀ ਪਲਾਨ ਆ ਉਹਦੇ ਟੈਂਡਰਸ ਔਰ ਐਡਵਰਟਾਈਜ਼ਮੈਂਟਸ ਵੀ ਜਾ ਚੁੱਕੀਆਂ ਅਸੀਂ ਲੱਭ ਰਹੇ ਹਾਂ ਜਗ੍ਹਾ ਲੱਭ ਕੇ ਇੱਥੇ ਆਲਿਸ਼ਾਨ ਇੰਟਰਨੈਸ਼ਨਲ ਸਟੈਂਡਰਡ ਦਾ ਸਟੇਜ ਇਮ ਐਸਟੈਬਲਿਸ਼ ਕਰਾਂਗੇ ਆਨ ਵਾਲੇ ਸਮਝੇ ਪੀਸੀਏ ਦਾ ਸੀ ਹੋਵੇਗਾ ਏਜੀਏ ਦੇ ਨਾਮ ਸੁਰ ਸਰ ਆਉਣ ਵਾਲੇ ਨਹੀਂ ਹੈ ਆਲਵੇਜ਼ ਰਹੇਗਾ ਪੀਸੀਏ ਤਾਂ ਆਪਣਾ ਇੱਕ ਬੋਡੀ ਹੈ ਉਹ ਤਾਂ ਕੰਮੀ ਤਾਂ ਆ ਜੇ ਉਹ ਰੂਟਸ ਤੱਕ ਕਨੈਕਟ ਕਰਦੀ ਹੈ ਜਿੰਨਾ ਇਹ ਸੋਚਦੇ ਉਦੋਂ ਵੱਧ ਮਿਲੇਗਾ ਬਾਕੀ ਅੰਦਰ ਆ ਜਾ